ਤੁਸੀਂ BJP ਵੀ ਜਾ ਕੇ ਦੇਖ ਆਏ, ਕਿਆ ਲੱਗਦਾ ਕਿ ਪੰਜਾਬ ਦੇ ਖਿਲਾਫ ਹੈ BJP? ਪਰ BJP ਤਾਂ ਇਹ ਕਹਿ ਰਹੀ ਹੈ ਕਿ ਅਸੀਂ ਤਾਂ ਕਿਸਾਨਾਂ ਦੇ ਜਾਂ ਫਿਰ ਉਹਨਾਂ ਦੇ ਪੰਜਾਬ ਦੇ ਹੱਕ ਦੇ ਵਿੱਚ ਆ, ਪੱਖ ਦੇ ਵਿੱਚ ਆ।
ਟੋਟਲੀ ਸਭ ਝੂਠ ਹੈ ਬਲੰਦਾ, ਹੱਥ ਦਿਖਾਉਣ ਦੇ ਹੋਰ, ਖਾਣ ਦੇ ਹੋਰ ਨੇ।
ਤੁਸੀਂ ਦੇਖਿਆ ਅੰਦਰ ਜਾ ਕੇ?
ਬਿਲਕੁਲ ਦੇਖਿਆ ਹੈ। ਉਹਨਾਂ ਦਾ ਕਿਸਾਨਾਂ ਪ੍ਰਤੀ, ਮਜ਼ਦੂਰਾਂ ਪ੍ਰਤੀ ਉਹਨਾਂ ਕੋਈ ਹਮਦਰਦੀ ਨਹੀਂ। ਉਹ ਕਾਰਪੋਰੇਟ ਘਰਾਣਿਆਂ ਨੂੰ ਇਕੱਲਿਆਂ ਨੂੰ ਆਪਣਾ ਪ੍ਰਮੋਟ ਕਰਦੇ ਨੇ, ਬਾਕੀ ਸਾਰੇ ਜਿਹੜੇ ਮਿਡਲ ਜਿਹੜੀ ਕਲਾਸ ਹੈਗੀ ਆ ਉਹਦੇ ਖਿਲਾਫ ਨੇ।
ਭਗਵੰਤ ਮਾਨ ਕਹਿੰਦਾ ਵਿਚੋਲਾ ਬਣ ਕੇ ਵਿੱਚ, ਮੈਂ ਕਹਿੰਦਾ ਵਿਚੋਲਾ ਬਣ ਕੇ ਮੀਟਿੰਗਾਂ ਕਰਾਈਆਂ ਨੇ ਕਿ ਮਸਲਾ ਹੱਲ ਹੋ ਜਾਵੇ। ਭਗਵੰਤ ਮਾਨ ਸਾਹਿਬ ਇਹ ਕਹਿ ਰਹੇ ਨੇ।
ਇਹ ਉਹਦਾ ਕੀ ਅਸਰ ਹੋਇਆ? ਮਸਲਾ ਹੱਲ ਤਾਂ ਹੋਇਆ ਨਹੀਂ, ਉਲਟਾ ਸਾਡੇ ਨੌਜਵਾਨ ਮੁੰਡੇ ਮਰ ਰਹੇ ਨੇ। ਅੱਜ ਵੀ ਵਿਚਾਰੇ ਕਿਸਾਨ ਉੱਥੇ ਬੈਠੇ ਨੇ, ਕਿਸੇ ਦਾ ਦਿਲ ਨਹੀਂ ਕਰਦਾ ਅਸੀਂ ਬਾਹਰ ਘਰ ਤੋਂ ਬਾਹਰ ਬੈਠੀਏ, ਪਰ ਇਹ ਮਜਬੂਰ ਕਰ ਰਹੇ ਨੇ। ਔਰ ਇਹ ਜਿਹੜੀ ਸੈਂਟਰ ਦੀ ਗਵਰਨਮੈਂਟ ਆ, ਇਸ ਗੱਲ ਦਾ ਇਹਨੂੰ ਖਮਿਆਜਾ ਪਾਰਲੀਮੈਂਟ ਭੁਗਤਣਾ ਪਊਗਾ। ਅੱਜ ਪੂਰੇ ਹਿੰਦੁਸਤਾਨ ਜਿਹੜਾ ਕਿਸਾਨ ਤੇ ਮਜ਼ਦੂਰ ਸੜਕਾਂ ਤੇ ਆ ਗਿਆ, ਅੱਜ ਪੂਰਾ ਟਰੈਕਟਰ ਮਾਰਚ ਹਿੰਦੁਸਤਾਨ 'ਚ ਹੋ ਰਿਹਾ ਹੈ ਔਰ ਇਹ ਪੂਰੇ ਵਰਲਡ 'ਚ ਹੀ ਹੋ ਰਿਹਾ ਜਿੱਥੇ ਜਿੱਥੇ ਹੋ ਰਿਹਾ, ਪਰ ਉੱਥੇ ਲੋਕਾਂ ਨੂੰ ਪ੍ਰੋਟੈਕਟ ਕਰਦੇ ਨੇ, ਉਹ ਆਪਣੇ ਕਿਸਾਨਾਂ ਨੂੰ ਪ੍ਰੋਟੈਕਟ ਕਰਦੇ ਨੇ ਤੇ ਸਾਡੇ ਤੇ ਗੋਲੀਆਂ ਮਾਰੀਆਂ ਜਾਂਦੀਆਂ ਨੇ। ਇਹਦਾ ਜਿਹੜਾ ਰਿਜ਼ਲਟ ਆ ਨਾ, ਜਿਹੜੀ 2024 ਇਲੈਕਸ਼ਨ ਜ਼ਰੂਰ ਮਿਲੂਗਾ।
ਤੁਸੀਂ ਮੌਕੇ ਦੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਜਾਂ ਭਗਵੰਤ ਮਾਨ ਦੇ ਖਿਲਾਫ ਬਿਆਨਬਾਜ਼ੀ ਕਰੀ ਜਾਂਦੇ ਹੋ, ਪਰ ਦੂਜੇ ਪਾਸੇ ਤੁਹਾਡਾ ਗੱਠਜੋੜ ਹੋ ਰਿਹਾ ਹੈ, ਤਾਂ ਉਸ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਵੀ ਹੋਣ ਜਾ ਰਿਹਾ।
ਸੁਣੋ ਮੇਰੀ ਗੱਲ, ਜਦੋਂ ਸਵਾਲ ਮੇਰੇ ਪੰਜਾਬ ਦਾ ਨਾ, ਮੈਨੂੰ ਗੱਠਜੋੜ ਦੀ ਕੋਈ ਪਰਵਾਹ ਨਹੀਂ ਹੈ। ਮੈਂ ਪੰਜਾਬ ਨਾਲ ਖੜਾ, ਪੰਜਾਬ ਦੇ ਕਿਸਾਨ ਨਾਲ, ਮਜ਼ਦੂਰ ਨਾਲ ਖੜਾ। ਉੱਥੇ ਇਹ ਕੋਈ ਉਹ ਨਹੀਂ, ਗੱਠਜੋੜ ਹੋਊਗਾ ਹੋ ਜੇ, ਪਰ ਕੋਈ ਪੰਜਾਬ ਤਾਂ ਕੋਈ ਗੱਠਜੋੜ ਨਹੀਂ। ਜੇ ਪੰਜਾਬ 'ਚ ਗੱਠਜੋੜ ਹੋਵੇ ਤਾਂ ਵੀ ਇੱਥੇ ਅਸੀਂ ਜਿਹੜੀ ਸਰਕਾਰ ਦੀ ਗਲਤ ਉਹਦੇ ਖਿਲਾਫ ਬੋਲਾਂਗੇ।
ਸਵਾਲ ਪੁੱਛੋਗੇ ਤੁਸੀਂ ਸਟੇਜਾਂ ਤੇ ਖੜ ਕੇ?
ਹਾਂ, ਬਿਲਕੁਲ ਪੁੱਛਾਂਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਸਾਬਕਾ ਮੰਤਰੀ ਬਲਬੀਰ ਸਿੰਘ ਸਿੱਧੂ, ਜਿਨ੍ਹਾਂ ਵੱਲੋਂ ਕਿਸਾਨਾਂ ਪ੍ਰਤੀ ਆਪਣੇ ਬਿਆਨ ਦਿੱਤੇ ਗਏ। ਸਰਕਾਰ, ਮੌਜੂਦਾ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਇਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਤੱਕ ਸਰਕਾਰ ਚੁੱਪ ਕਿਉਂ ਹੈ, ਪਰਚਾ ਕਿਉਂ ਦਰਜ ਕੀਤਾ ਗਿਆ। ਦੂਜੇ ਪਾਸੇ ਕੇਂਦਰ ਸਰਕਾਰ ਦੇ ਵਿੱਚ ਜਾਣ ਤੋਂ ਬਾਅਦ ਜਿਹੜੇ BJP ਤੋਂ ਵਾਪਸ ਮੁੜ ਕਾਂਗਰਸ ਦੇ ਵਿੱਚ ਆਏ ਨੇ, ਇਹਨਾਂ ਵੱਲੋਂ ਦੱਸਿਆ ਗਿਆ ਕਿ ਕਿਸਾਨ ਹਿਤੈਸ਼ੀ ਜਾਂ ਪੰਜਾਬ ਹਿਤੈਸ਼ੀ ਜਿਹੜੀ BJP ਨਹੀਂ ਹੈ। ਅਸੀਂ ਅੰਦਰ ਜਾ ਕੇ ਦੇਖ ਲਿਆ ਕਿ ਜਿਹੜਾ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਹੈ। ਦੇਖਦੇ ਹਾਂ ਹੁਣ ਕਿਸਾਨੀ ਅੰਦੋਲਨ ਦੇ ਵਿੱਚ ਕੀ ਅੱਗੇ ਰਿਜ਼ਲਟ ਆਉਂਦਾ, ਕਿ ਪੰਜਾਬ ਸਰਕਾਰ ਕੋਈ ਪਰਚਾ ਦਰਜ ਕਰਦੀ ਹੈ ਨਹੀਂ ਹੈ, ਤੁਹਾਨੂੰ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।